ਇੱਕ ਬ੍ਰੇਕਿੰਗ ਸਾਹਮਣੇ ਆ ਰਹੀ, ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਬਿਕਰਮ ਮਜੀਠੀਆ ਖਿਲਾਫ ਕੇਸ ਦੇ ਵਿੱਚ ਈਡੀ ਦੀ ਐਂਟਰੀ ਹੋਈ ਹੈ। ਸੋ ਬਿਕਰਮ ਮਜੀਠੀਆ ਖਿਲਾਫ ਜੋ ਕੇਸ ਕੀਤਾ ਗਿਆ ਸੀ, ਐਸਆਈਟੀ ਤੋਂ ਰਿਪੋਰਟ ਮੰਗੀ ਗਈ ਹੈ। ਮਜੀਠੀਆ ਖਿਲਾਫ ਜਾਂਚ ਕਰ ਰਹੀ ਐਸਆਈਟੀ ਤੋਂ ਰਿਪੋਰਟ ਮੰਗੀ ਗਈ ਹੈ। ਈਡੀ ਨੇ ਐਸਆਈਟੀ ਦੀ ਰਿਪੋਰਟ ਦਾ ਨੋਟਿਸ ਲਿਆ ਹੈ। ਸੋ ਐਸਆਈਟੀ ਤੋਂ ਕੇਸ ਦੀ ਪੂਰੀ ਡਿਟੇਲ ਮੰਗੀ ਗਈ ਹੈ ਕਿ ਹੁਣ ਤੱਕ ਜਿੰਨੀ ਵੀ ਡਿਟੇਲ ਹੈ ਉਹ ਦਿੱਤੀ ਜਾਵੇ। ਐਸਆਈਟੀ ਦੀ ਜਾਂਚ ਵਿੱਚ ਚਾਰ ਸੌ ਛੱਤੀ ਕਰੋੜ ਦੀ ਮਨੀ ਲਾਂਡਰਿੰਗ ਦਾ ਜ਼ਿਕਰ ਕੀਤਾ ਗਿਆ। ਸੋ ਈਡੀ ਦੀ ਐਂਟਰੀ ਹੋਈ ਹੈ ਬਿਕਰਮ ਮਜੀਠੀਆ ਖਿਲਾਫ ਜੋ ਕਿ ਕੇਸ ਕੀਤਾ ਗਿਆ ਹੈ। ਕਥਿਤ ਮਨੀ ਲਾਂਡਰਿੰਗ ਕੇਸ ਦੇ ਵਿੱਚ ਈਡੀ ਨੇ ਰਿਪੋਰਟ ਮੰਗੀ ਹੈ ਤੇ ਹੁਣ ਤੱਕ ਜਿੰਨੀ ਵੀ ਕਾਰਵਾਈ ਕੀਤੀ ਗਈ ਹੈ, ਜੋ ਵੀ ਰਿਪੋਰਟ ਦੇ ਵਿੱਚ ਹੈ, ਉਹ ਰਿਪੋਰਟ ਹੈ ਜਿਹੜੀ ਕਿ ਮੰਗੀ ਗਈ ਹੈ ਈਡੀ ਦੇ ਵੱਲੋਂ। ਸੋ ਈਡੀ ਦੀ ਹੁਣ ਐਂਟਰੀ ਹੋਈ ਹੈ, ਐਸਆਈਟੀ ਤੋਂ ਕੇਸ ਦੀ ਪੂਰੀ ਡਿਟੇਲ ਦੀ ਮੰਗ ਕੀਤੀ ਗਈ ਹੈ। ਐਸਆਈਟੀ ਦੀ ਜਾਂਚ ਦੇ ਵਿੱਚ ਚਾਰ ਸੌ ਛੱਤੀ ਕਰੋੜ ਦੀ ਮਨੀ ਲਾਂਡਰਿੰਗ ਦਾ ਜ਼ਿਕਰ ਦੱਸਿਆ ਜਾ ਰਿਹਾ ਹੈ।